2017 ਪੰਜਾਬ ਵਿਧਾਨ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਦਾ ਵੋਟ ਸ਼ੇਅਰ ਸਭ ਤੋਂ ਵੱਧ 43% ਹੋਏਗਾ। 29% ਨਾਲ ਕਾਂਗਰਸ ਦੂਜੇ ਨੰਬਰ ਤੇ ਅਤੇ ਅਕਾਲੀ ਬੀਜੇਪੀ ਗੱਠਜੋੜ 21% ਨਾਲ ਤੀਜੇ ਨੰਬਰ ਤੇ। ਇਹ ਅੰਕੜੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਆਪਣੇ ਫੇਸਬੁੱਕ ਪੇਜ ਤੇ ਸ਼ੇਅਰ ਕੀਤੇ ਨੇ। VDP associate ਵੱਲੋਂ ਕੀਤੇ ਸਰਵੇ ਦੇ ਆਧਾਰ ਤੇ ਕੇਜਰੀਵਾਲ ਨੇ ਪੰਜਾਬ ਵਿੱਚ ਕਲੀਨ ਸਵੀਪ ਦਾ ਦਾਅਵਾ ਦੁਹਰਾਇਆ। ਇਸ ਸਰਵੇ 'ਚ ਆਮ ਆਦਮੀ ਪਾਰਟੀ ਨੂੰ ਸਭ ਤੋਂ ਅੱਗੇ ਦਿਖਾਇਆ ਗਿਆ ਹੈ। ਵਧੇਰੇ ਗੱਲਬਾਤ ਲਈ ਸਾਡੇ ਨਾਲ ਫੋਨ ਲਾਈਨ ਜ਼ਰੀਏ ਜੁੜ ਗਏ ਨੇ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ। ਯਾਦਵਿੰਦਰ, ਪੰਜਾਬ ਦੀ ਮੌਜੂਦਾ ਸਿਆਸੀ ਸਮੀਕਰਨਾਂ ਨੂੰ ਵੇਖਦਿਆਂ ਹੋਇਆਂ ਕਿਵੇਂ ਤੁਸੀਂ ਇਹਨਾਂ ਅੰਕੜਿਆਂ ਨੂੰ ਐਨਾਲਾਈਜ਼ ਕਰਦੇ ਹੋ?
ਦੇਖੋ, ਜਿਹੜਾ ਕੇਜਰੀਵਾਲ ਨੇ ਟਵੀਟ ਕੀਤਾ ਗਿਆ, BDP associates, ਉਹਨਾਂ ਨੇ ਕਿਹਾ ਗਿਆ ਕਿ ਇਹਨਾਂ ਦਾ ਇਹ ਸਰਵੇ ਆ। ਹਾਲਾਂਕਿ ਇਹ ਸਰਵੇ ਕਿਸੇ ਚੈਨਲ ਜਾਂ ਕਿਸੇ ਹੋਰ ਥਾਂ ਦੇ ਉੱਤੇ ਨਹੀਂ ਆਇਆਗਾ ਜਿਹਦਾ ਕੋਈ ਦਾਅਵੇਦਾਰੀ ਇਸ ਤਰ੍ਹਾਂ ਦੀ ਹੋਵੇ। ਕੇਜਰੀਵਾਲ ਦੀ ਇਹ ਦਾਅਵੇਦਾਰੀ ਹੈਗੀ। ਕੇਜਰੀਵਾਲ ਲਗਾਤਾਰ ਦਾਅਵਾ ਕਰਦੇ ਰਹੇ ਨੇਗੇ ਕਿ 100 ਸੀਟਾਂ ਸਾਡੀਆਂ ਪੰਜਾਬ ਦੇ ਅੰਦਰ ਆ ਰਹੀਆਂ ਨੇ ਔਰ ਉਹ ਪੰਜਾਬ ਦੇ ਅੰਦਰ ਘੁੰਮਦੇ ਵੀ ਰਹੇ ਨੇ ਮਾਲਵਾ, ਮਾਝਾ, ਦੁਆਬਾ ਖੇਤਰ 'ਚ, ਤਾਂ ਲਗਾਤਾਰ ਹਰ ਪ੍ਰੈਸ ਕਾਨਫਰੰਸ ਦੇ ਅੰਦਰ ਹਰ ਥਾਂ ਦੇ ਉੱਤੇ ਉਹਨਾਂ ਦਾ ਦਾਅਵਾ ਰਿਹਾ ਕਿ ਆਮ ਆਦਮੀ ਪਾਰਟੀ ਨੂੰ ਇੰਨੀਆਂ ਸੀਟਾਂ ਆ ਰਹੀਆਂ ਨੇ, ਤਾਂ ਉਸੇ ਨੂੰ ਰਿਫਲੈਕਟ ਕਰਦਾ ਉਹਨਾਂ ਨੇ ਇਹ ਸਰਵੇ ਪਾਇਆਗਾ। ਹੁਣ ਆਉਣ ਵਾਲੇ ਦਿਨਾਂ 'ਚ ਹੋਰ ਵੀ ਸਰਵੇ ਆਉਣਗੇ, ਉਹਨਾਂ ਤੋਂ ਪਤਾ ਲੱਗੇਗਾ ਕਿ ਕਿਸ ਤਰ੍ਹਾਂ ਦੀ ਸਥਿਤੀ ਆਮ ਆਦਮੀ ਪਾਰਟੀ 'ਚ। ਫਿਲਹਾਲ ਕੇਜਰੀਵਾਲ ਦਾ ਇਹ ਦਾਅਵਾ, ਬਾਕੀ ਪਾਰਟੀਆਂ ਇਸ ਦਾਅਵੇ ਨੂੰ ਖਾਰਜ ਕਰ ਰਹੀਆਂ ਨੇ। ਬਾਕੀ ਪਾਰਟੀਆਂ ਦਾ ਕਹਿਣਾ ਕਿ ਆਮ ਆਦਮੀ ਪਾਰਟੀ ਆਪਣੇ ਲੈਵਲ ਦੇ ਉੱਤੇ ਇਸ ਤਰ੍ਹਾਂ ਦੇ ਦਾਅਵੇ ਕਰ ਰਹੀ ਹੈ, ਜਦੋਂ ਕਿ ਪੰਜਾਬ ਦੇ ਸਿਆਸੀ ਹਾਲਾਤ ਇਹ ਨਹੀਂ ਹੈ। ਪਰ ਆਮ ਆਦਮੀ ਪਾਰਟੀ ਪਹਿਲਾਂ ਵੀ ਦਾਅਵਾ ਕਰਦੀ ਰਹੀ ਹੈ ਤੇ ਹੁਣ ਵੀ ਦਾਅਵਾ ਕਰ ਰਹੀ ਹੈ ਕਿ ਉਹਨਾਂ ਦੀਆਂ ਵੱਡੇ ਪੱਧਰ ਦੇ ਉੱਤੇ ਸੀਟਾਂ ਆ ਰਹੀਆਂ ਨੇ ਔਰ 43% ਵੋਟ ਸ਼ੇਅਰ ਆਮ ਆਦਮੀ ਪਾਰਟੀ ਨੂੰ ਮਿਲ ਰਿਹਾ। ਇਹ ਅਰਵਿੰਦ ਕੇਜਰੀਵਾਲ ਇੱਕ ਸਰਵੇ ਦੇ ਜ਼ਰੀਏ ਦਾਅਵਾ ਕਰ ਰਹੇ ਨੇ।
ਜੀ ਧੰਨਵਾਦ ਯਾਦਵਿੰਦਰ ਗੱਲਬਾਤ ਦੇ ਲਈ।